ਮੇਰੇ ਹੱਥਾਂ ਤੋਂ ਕੁਝ ਨਹੀਂ ਬਚਦਾ, ਬੇਵਕੂਫ ਬਣਾਉਂਦੇ ਪਏ Parmar electronics ਵਾਲੇ।
ਉਹ ਰੁਕੋ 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 ਰੁਕੋ, ਇਹ ਕਰਨ ਲੱਗੇ ਹੋ ਆ?
ਭਾਈ ਸਾਹਿਬ, ਪੱਖੇ ਤੋੜਦਾ ਪਿਆ। ਆ ਦੇਖੋ, ਪੱਖੇ ਕਹਿੰਦੇ ਟੁੱਟਦੇ ਨਹੀਂ ਇਹਨਾਂ ਦੇ। ਲਓ ਜੀ।
ਉਹ ਪਾਗਲ ਤਾਂ ਨਹੀਂ ਹੋ ਕਿਤੇ?
ਭਾਈ ਸਾਹਿਬ, ਪਾਗਲ ਤਾਂ ਤੁਸੀਂ ਬਣਾਉਂਦੇ ਪਏ ਆ।
ਉਹ ਬਸ ਕਰੋ, ਬਸ ਕਰੋ, ਹੋਇਆ ਕੀ ਆ?
ਕਹਿੰਦੇ ਆ ਦੇਖੋ ਜੀ, ਪੋਸਟਰ ਛਪਾ ਕੇ ਰੱਖੇ ਹੋਏ ਆ, ਪੱਖੇ ਦੇ ਰੇਟ ਤੇ ਕੂਲਰ। ਭਾਈ ਸਾਹਿਬ, ਪੱਖੇ ਤੋੜਦੇ, ਲਿਆਓ ਕੂਲਰ ਦਿਓ।
ਪੱਖੇ ਦੇ ਰੇਟ ਆਜੋ ਆਜੋ। ਪੰਜਾਬ ਵਿੱਚ ਸਭ ਤੋਂ ਘੱਟ ਰੇਟ ਦੇ ਕੂਲਰ ਸਾਡੇ ਕੋਲ ਮਿਲਣਗੇ। ਕੂਲਰ ਕੀ, ਏਸੀ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ ਜੋ ਲਓਗੇ, ਸਭ ਤੋਂ ਘੱਟ ਰੇਟ ਪੰਜਾਬ ਦੇ ਹੋਲਸੇਲ ਰੇਟ ਵਾਲੇ Parmar electronics ਵਾਲੇ ਮਿਲਣਗੇ।
ਭਾਈ ਸਾਹਿਬ, ਪੱਖੇ ਪਤਾ ਕਿੰਨੇ ਆਂਦੇ? ਤਿੰਨ ਤਿੰਨ ਹਜ਼ਾਰ ਦੇ।
ਬਿਲਕੁਲ, ਆਜੋ ਜੀ, ਤਿੰਨ ਹਜ਼ਾਰ ਕੀ, ਤੁਹਾਨੂੰ ਪੱਚੀ ਸੌ ਰੁਪਏ ਅਸੀਂ ਕੂਲਰ ਦੇ ਦੇਣੇ ਆ। ਸਿਰਫ ਚੌਵੀ ਸੌ ਨੱਬੇ ਦਾ ਕੂਲਰ, ਕੂਲਰ ਦੇ ਰੇਟ ਤੇ ਏਸੀ ਕਰਤੇ ਪੱਚੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ। ਡੇਢ ਟਨ ਤਿੰਨ ਸਟਾਰ ਸੌ ਪਰਸੈਂਟ ਕਾਪਰ ਬ੍ਰਾਂਡਡ ਏਸੀ ਮਿਲ ਜਾਏਗਾ, ਦਸ ਸਾਲ ਦੀ ਕੰਪਰੈਸ਼ਰ ਗਾਰੰਟੀ, ਫੁੱਲ ਗਾਰੰਟੀ ਇੱਕ ਸਾਲ ਦੀ ਨਾਲ। ਬੱਤੀ ਇੰਚ ਐਲਈਡੀ ਸਿਰਫ ਉਨਾਹਠ ਸੌ ਨੱਬੇ ਰੁਪਏ ਦੀ। ਪੱਖੇ ਕਰਦੇ ਮਿੱਟੀ ਦੇ ਭਾਅ, ਸਿਰਫ ਸੱਤ ਸੌ ਨੱਬੇ ਰੁਪਏ ਦਾ ਪੱਖਾ ਸ਼ੁਰੂ ਕਰ ਦਿੱਤਾ ਆਪਾਂ ਵਿਦ ਗਾਰੰਟੀ ਦੇ ਨਾਲ। ਮੋਬਾਈਲ ਫੋਨ ਵੀ ਵਿਸਾਖੀ ਤੇ ਕਰਦੇ ਡ੍ਰੌਪ, ਮੋਬਾਈਲ ਫੋਨ ਸ਼ੁਰੂ ਹੋ ਜਾਂਦੇ ਸਿਰਫ ਸਿਰਫ ਸੱਤ ਹਜ਼ਾਰ ਰੁਪਏ ਤੋਂ।
ਜੀ।
ਵਿਸਾਖੀ ਦੀ ਸੇਲ ਵਿੱਚ ਮਿਕਸੀ ਦੇ ਦਾਂਗੇ ਸੈਲੋ ਕੰਪਨੀ ਸਿਰਫ ਅੱਠ ਸੌ ਨੱਬੇ ਰੁਪਏ ਦੀ, ਇੱਕ ਸਾਲ ਦੀ ਗਾਰੰਟੀ ਦੇ ਨਾਲ। ਮਾਈਕ੍ਰੋਵੇਵ ਸ਼ੁਰੂ ਕਰ ਦੋ ਸਿਰਫ ਉਣੰਜਾ ਸੌ ਅੱਸੀ ਰੁਪਏ ਦਾ। ਇੱਕ ਗੱਲ ਹੋਰ ਸੁਣੋ, ਵਿਸਾਖੀ ਦੀ ਸੇਲ ਤੇ ਇੱਕ ਬੰਦੇ ਨੂੰ ਵੱਧ ਸ਼ੇਅਰ ਕਰੇਗਾ, ਉਹਨੂੰ ਦੇ ਦਾਂਗੇ ਕੂਲਰ ਫ੍ਰੀ ਪੰਜ ਹਜ਼ਾਰ ਵਾਲਾ ਜਿਹੜਾ।
ਮਤਲਬ ਬੰਦਾ ਸਿਰਫ ਵੀਡੀਓ ਸ਼ੇਅਰ ਕਰੇ, ਇੱਥੇ ਨਾ ਆਵੇ, ਸਮਾਨ ਨਾ ਲਵੇ, ਜਿੱਥੇ ਮਰਜ਼ੀ ਬੈਠਾ ਹੋਵੇ, ਉਹਨੂੰ ਆਹ ਵਾਲਾ ਕੂਲਰ ਫ੍ਰੀ ਵੱਡੇ ਵਾਲਾ।
ਨਹੀਂ ਨਹੀਂ, ਆਹ ਵਾਲਾ ਕੂਲਰ ਫ੍ਰੀ ਦੇਵਾਂਗੇ, ਇੰਨਾ ਵੀ ਨਹੀਂ ਕਰੋ ਯਾਰ, ਆਹ ਵਾਲਾ ਕੂਲਰ ਫ੍ਰੀ ਦੇਵਾਂਗੇ।
ਯਾਰ ਆ ਦੇ ਦਿਓ, ਇੱਕੋ ਗੱਲ ਆ।
ਨਹੀਂ ਨਹੀਂ, ਆਹੀ ਦੇਵਾਂਗੇ ਭਰਾ।
ਇੱਕ ਬੰਦੇ ਨੂੰ ਕਰਨਾ ਕੀ ਉਹਨੇ?
ਬਿਲਕੁਲ ਜੀ, ਬਿਲਕੁਲ। ਓਨਲੀ ਵੀਡੀਓ ਸ਼ੇਅਰ ਕਰਨੀ ਆ।
ਤੇ ਭਾਜੀ, ਉਹਦੇ ਘਰ ਕਿੱਦਾਂ ਭੇਜੂਗੇ?
ਕੋਰੀਅਰ ਕਰ ਦਾਂਗੇ ਨਾ ਤਾਂ।
ਉਹਦੇ ਪੈਸੇ?
ਪਲਾਸਟਿਕ ਕੋਰੀਅਰ ਆਪਣੇ ਕੋਲ ਕਰ ਦਾਂਗੇ।
ਓਏ ਹੋਏ ਹੋਏ, ਪਰਮਾਰ ਸਾਹਿਬ, ਐਡਾ ਸਟਾਕ ਆ!
ਇਹ ਕੁਝ ਵੀ ਸਟਾਕ ਨਹੀਂ ਗਾ, ਇਸ ਤੋਂ ਵੀ ਜ਼ਿਆਦਾ ਸਟਾਕ ਭਰਿਆ ਪਿਆ ਸਾਡੇ ਕੋਲ। ਬ੍ਰਾਂਡ ਸਾਡੇ ਕੋਲ ਸਾਰੇ ਹੈਗੇ ਆ। ਪੂਰੇ ਇੰਡੀਆ 'ਚ ਸਭ ਤੋਂ ਘੱਟ ਰੇਟ ਦੀ ਪੂਰੀ ਗਾਰੰਟੀ ਲਾਤੀ, ਵਿਸਾਖੀ ਸੇਲ ਕਰਤੀ ਲਾਈਵ, ਨਾਲ ਦੇਵਾਂ ਗਿਫਟ। ਸ਼ਟਰਾਂ ਵਾਲੇ ਕੂਲਰ ਆਟੋ ਸਵਿੰਗ ਦੇ ਨਾਲ, ਸਿਰ ਉੱਤੇ ਬਰਫ਼ ਪਵੇ ਤੇ ਓਨਲੀ ਚਾਰ ਹਜ਼ਾਰ ਨੌ ਸੌ ਨੱਬੇ ਰੁਪਏ ਦਾ।
ਪੰਜ ਹਜ਼ਾਰ ਨੌ ਸੌ ਨੱਬੇ ਦਾ।
ਪੰਜ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਆਟੋ ਸਵਿੰਗ ਦੇ ਨਾਲ, ਨਾਲ ਹੇਅਰ ਡਰਾਇਰ ਦੇਵਾਂਗੇ ਬਿਲਕੁਲ ਫ੍ਰੀ ਨਾਲ ਦੇ। ਕ੍ਰੰਪਟਨ ਦੀ ਮੋਟਰ ਲੱਗੀ ਹੈ ਕੂਲਰ ਸ਼ਟਰਾਂ ਵਾਲੇ ਆਟੋ ਸਵਿੰਗ ਦੇ ਨਾਲ, ਹਾਈਡ੍ਰੋਲਿਕ ਢੱਕਣ ਵਾਲੇ ਨਾਲ, ਆਈਸ ਬੈਗ ਫ੍ਰੀ, ਨਾਲ ਹੇਅਰ ਡਰਾਇਰ ਫ੍ਰੀ। ਉਹ ਕੂਲਰ ਜਿਹੜਾ ਰਾਜਾ ਰਿਹਾ ਪਿਛਲੇ ਸਾਲ ਦਾ, ਉਹ ਵੀ ਸਵਿੰਗ ਦੇ ਨਾਲ ਆ ਗਿਆ ਆ, ਨਾਲ ਹੇਅਰ ਡਰਾਇਰ ਇਹਦੇ ਫ੍ਰੀ। ਇੱਥੇ ਬਸ ਨਹੀਂ, ਇਹਦੇ ਵਿੱਚ ਕ੍ਰੰਪਟਨ ਦੀ ਮੋਟਰ ਲਗਾ ਕੇ ਰੇਟ ਦਿੱਤਾ ਸਿਰਫ ਛੇ ਹਜ਼ਾਰ ਨੌ ਸੌ ਅੱਸੀ ਰੁਪਏ।
ਸਰ, ਇਹ ਨਵੇਂ ਦਾ ਰੇਟ ਆ ਨਾ?
ਬਿਲਕੁਲ, ਪੂਰੇ ਪੰਜਾਬ 'ਚ ਨਹੀਂ, ਪੂਰੇ ਇੰਡੀਆ ਸਭ ਤੋਂ ਸਭ ਤੋਂ ਘੱਟ ਰੇਟ ਸਾਡੇ ਕੋਲ ਮਿਲੇਗਾ। ਇਹ ਵੈਰਾਈਟੀ ਦੀ ਗੱਲ ਕਰੀਏ, ਸਾਡੇ ਕੋਲ ਕ੍ਰੰਪਟਨ ਦੀ, ਲਿਵ ਪਿਓਰ ਦੀ, ਹੋਰ ਵੀ ਬਹੁਤ ਸਾਰੀ ਕੰਪਨੀ, can star ਦੀ ਔਰ ਤਰ੍ਹਾਂ ਤਰ੍ਹਾਂ ਦੇ ਫੈਂਸੀ ਆਈਟਮਾਂ, ਮਾਡਲ ਅਲੱਗ-ਅਲੱਗ ਭਰੇ ਪਏ ਨੇ। ਐਦਾਂ ਦੇ ਮਾਡਲ ਤੁਹਾਨੂੰ ਕਿਤੋਂ ਨਹੀਂ ਮਿਲਣੇ, ਓਨਲੀ ਮਿਲਣਗੇ ਪਰ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟ ਵਾਲੇ Parmar electronics ਵਾਲੇ ਦੇ। ਹੋ ਲੋਹੇ ਦੀ ਗੱਲ ਕਰੀਏ, ਉਨਾਹਠ ਸੌ ਨੱਬੇ ਰੁਪਏ ਦਾ ਕੂਲਰ ਸ਼ੁਰੂ ਹੋ ਜਾਂਦਾ, ਵੱਡਾ ਉੱਚਾ ਹਨੀ ਪੈਡ ਵਾਲਾ, ਐਗਜ਼ੌਸਟ ਮੋਟਰ ਲਾ ਕੇ, ਸਾਈਡ ਦੇ ਜਾਲੀ ਲਾ ਕੇ, ਕ੍ਰੰਪਟਨ ਦੀ ਮੋਟਰ ਲਗਾ ਕੇ ਕੂਲਰ ਬਣਾਤਾ, ਕ੍ਰੋਮ ਗ੍ਰਿਲ ਲਾ ਕੇ, ਸਿਰਫ ਅੱਠ ਹਜ਼ਾਰ ਨੌ ਸੌ ਨੱਬੇ ਰੁਪਏ, ਉਹ ਵੀ ਹਨੀ ਪੈਡ ਦੇ ਨਾਲ ਨਾਲ ਸਾਈਡ ਤੇ ਜਾਲੀ ਕਵਰ ਕਰਕੇ।
ਲੋਹੇ
ਰੇਟਾਂ ਦੀ ਪੂਰੀ ਫੁੱਲ ਗਾਰੰਟੀ, ਕੋਈ ਦੇ ਕੇ ਦਿਖਾ ਦਿਓ, ਨਾ ਕੋਈ ਦੇ ਸਕਦਾ, ਨਾ ਕੋਈ ਮਿਲੇਗਾ ਕਿਤੇ ਵੀ। ਇੰਨੀ ਕੁ ਵੈਰਾਈਟੀ, ਇੰਨੀ ਕੁ ਤਰ੍ਹਾਂ ਤਰ੍ਹਾਂ ਦੇ ਮਾਡਲ ਜਿਹੜੇ ਆ ਕਿਸੇ ਕੋਲ ਨਹੀਂ ਪਏ ਹੋਣੇ। ਲੰਬੇ ਲੰਬੇ ਕੂਲਰ, ਉੱਚੇ ਲੰਬੇ, ਜਿੱਦਾਂ ਮਰਜ਼ੀ ਮਿਲ ਜਾਣਗੇ ਸਾਰੇ ਤਰ੍ਹਾਂ ਕੂਲਰ। ਕਿਸੇ ਦੁਕਾਨਦਾਰ ਕੋਲ ਇੰਨਾ ਮਾਲ ਨਹੀਂ ਹੋਏਗਾ ਜਿੰਨਾ ਸਾਡੇ ਕੋਲ ਡਿਸਪਲੇ ਲੱਗਾ ਪਿਆ ਆ।
ਇਹ ਤਾਂ ਭਾਜੀ ਪੰਜਾਹ ਸੌ ਪੀਸ ਹੋਣੇ ਇੱਥੇ।
ਇਹ ਵੀ ਬਸ ਨਹੀਂ, ਘੱਟੋ ਘੱਟ ਇੱਕ ਇੱਕ ਮਾਡਲ ਦੇ ਤੁਹਾਨੂੰ ਜੇ ਪੰਜਾਹ ਪੰਜਾਹ ਪੀਸ ਵੀ ਚਾਹੀਦੇ ਤਾਂ ਵੀ ਮਿਲ ਜਾਣਗੇ। ਸਾਡੇ ਕੋਲ ਵੋਲਟਸ ਮਿਲ ਜਾਏਗਾ ਇਕੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ, ਲੋਇਡ ਮਿਲ ਜਾਏਗਾ ਇਕੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ, ਐਲ ਜੀ ਮਿਲ ਜਾਏਗਾ ਬੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ, ਬਲੂ ਸਟਾਰ ਮਿਲ ਜਾਏਗਾ ਬੱਤੀ।